ਲਓ ਜੀ, ਆਹ ਆਪਣਾ PR 126 ਹੈ ਤੇ ਲਗਭਗ ਇਹਦੀ ਉਮਰ 25 ਤੋਂ 28 ਦਿਨ ਦੀ ਹੋ ਗਈ ਹੈ ਤੇ ਆਪਾਂ ਜਿਹੜੀ ਯੂਰੀਆ ਇਹਦੇ 'ਚ ਸਟਾਰਟ ਕਰ ਦਿੱਤੀ ਹੈ। ਪਹਿਲਾਂ ਇਹਨੂੰ 15 ਕਿਲੋ ਡੋਜ਼ ਜਿਹੜੀ ਦਿੱਤੀ ਗਈ ਸੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਕੱਲ੍ਹ ਜਿਹੜੀ ਯੂਰੀਆ ਪਾਈ ਹੈ, ਲਗਭਗ ਪੌਣਾ ਗੱਟਾ ਹੋ ਗਿਆ ਜੀ। ਤੇ ਇੱਕ ਤੁਹਾਨੂੰ ਦੱਸਾਂਗੇ, ਜਿਹੜਾ ਸਿੱਧੀ ਬਿਜਾਈ ਵਾਲਾ ਝੋਨਾ ਹੈ, ਉਹ ਉੱਗਣ ਤੱਕ ਉਹਦਾ ਮੀਂਹ ਦੁਸ਼ਮਣ ਕਿਵੇਂ ਬਣਦਾ, ਉਹਦਾ ਮੀਂਹ ਦੁਸ਼ਮਣ ਕਿਵੇਂ ਬਣਦਾ ਸਿੱਧੀ ਬਿਜਾਈ ਵਾਲੇ ਦਾ, ਤੁਹਾਨੂੰ ਅੱਜ ਉਹ ਮਿਸਾਲ ਦੇਵਾਂਗੇ। ਆਹ ਆਪਣਾ ਝੋਨਾ ਜਿਹੜਾ ਪ੍ਰੋਪਰ ਮੀਂਹ ਦੇ ਵਿੱਚ ਜ਼ਰੂਰ ਆਇਆ ਸੀ, ਪਰ ਇਹ ਥੋੜ੍ਹਾ ਜਿਹਾ ਉੱਚਾ ਸੀਗਾ, ਪਾਣੀ ਇਹਦਾ ਜਿਹੜਾ ਨਿਕਲਦਾ ਰਹਿੰਦਾ ਸੀ, ਤਾਂ ਕਰਕੇ ਸਹੀ ਆ। ਇਹਨੇ ਜਿਹੜਾ ਬੂਟਾ ਦੀ ਗਰੋਥ ਹੋਣੀ ਸ਼ੁਰੂ ਹੋ ਗਈ ਆ, ਤੁਸੀਂ ਦੇਖ ਸਕਦੇ ਹੋ ਜੀ। ਬੂਟਾ ਮਾਰਨਾ ਜਿਹੜਾ PR 126 ਨੇ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਲਗਭਗ 28 ਦਿਨਾਂ ਤੋਂ ਆਪਾਂ ਜਿਹੜਾ ਪਾਣੀ ਠੱਲਣਾ ਸ਼ੁਰੂ ਕਰ ਦਿੱਤਾ, 25 ਤੋਂ 28 ਦਿਨਾਂ ਦਾ ਹੋ ਗਿਆ ਸੀਗਾ। ਸਟ੍ਰਿਪਾਂ ਵਾਲੀ ਮਸ਼ੀਨ ਨਾਲ ਬੀਜਿਆ ਸੀ। ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਲੱਗਦਾ ਜਿਵੇਂ ਕਿ ਲੇਬਰ ਦੁਆਰਾ ਝੋਨਾ ਜਿਹੜਾ ਲਾਇਆ ਗਿਆ ਹੋਵੇ, ਜਿਹਦੇ ਵਿੱਚ ਆਪਾਂ ਬੀਜ ਦੀ ਡੋਜ਼ ਪਾਈ ਸੀ 11, 11.5 ਕਿਲੋ ਜਿਹੜਾ ਬੀਜ ਪ੍ਰਤੀ ਏਕੜ ਦਾ ਪੈ ਗਿਆ ਜੀ PR 126 ਦੇ ਵਿੱਚ। ਆਹ ਦੇਖੋ ਜੀ, ਬਹੁਤ ਸੋਹਣੀ ਜਿਹੜੀ ਬੂਟੇ ਦੀ ਗਰੋਥ ਹੋ ਰਹੀ ਹੈ, ਕੋਈ ਕਮੀ ਨਹੀਂ ਆਈ, ਕੋਈ ਪੀਲਾਪਨ ਨਹੀਂ ਆਇਆ, ਕੋਈ ਪੱਤਿਆਂ ਤੇ ਜੰਗਾਲ ਨਹੀਂ ਆਈ। ਤੇ ਦੱਸਿਓ ਤੁਹਾਡਾ ਕਿਹੜਾ ਕਿਹੜਾ ਇਲਾਕਾ ਹੈ ਤੇ ਕਿਹੜੀ ਵੈਰਾਈਟੀ ਤੁਸੀਂ ਸਿੱਧੀ ਬਿਜਾਈ ਨਾਲ ਕੀਤੀ, ਬਾਸਮਤੀ ਕੀਤੀ ਜਾਂ ਪਰਮਲ ਝੋਨਾ ਕੀਤਾ, ਦੱਸਿਓ ਕਮੈਂਟਾਂ ਦੇ ਵਿੱਚ। ਕਿਸਾਨ ਵੀਰਾਂ ਨਾਲ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਤੇ PR 126 ਦੇ ਵਿੱਚ ਜਿਹੜੇ ਆਪਾਂ ਚਾਰ ਗੱਟੇ ਯੂਰੀਆ, ਚਾਰ ਥੈਲੇ ਜਿਹੜੀ ਯੂਰੀਆ ਦੇਵਾਂਗੇ ਜੀ। ਤੇ ਵੀਡੀਓ ਕਰੋ ਸ਼ੇਅਰ, ਇਦਾਂ ਦੇ ਨੋਟੀਫਿਕੇਸ਼ਨ ਤੁਹਾਨੂੰ, ਫਾਰਮਿੰਗ ਨੋਟੀਫਿਕੇਸ਼ਨ ਜਿਹੜੇ ਹਰ ਰੋਜ਼ ਮਿਲਦੇ ਰਹਿਣ।